ਸਰ, ਅੱਜ ਦਾ ਪ੍ਰੋਗਰਾਮ ਦੱਸ ਦਿਓ ਕੀ ਜੀ, ਜਿਹੜੇ ਜਿੱਥੇ ਪਹੁੰਚੇ ਤੁਸੀਂ ਜੈਤੋ ਸਰਜਾ।
ਦੇਖੋ, ਸਭ ਤੋਂ ਪਹਿਲਾਂ ਤਾਂ ਜੈਤੋ ਸਰਜਾ ਨਗਰ ਵਾਲਿਆਂ ਨੂੰ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦੇ ਨਾਂ ਤੇ ਜਿਹੜਾ ਇਹ ਸਮਰਪਿਤ ਸਪੋਰਟਸ ਕਲੱਬ ਚੱਲ ਰਿਹਾ, ਉਹਨਾਂ ਨੂੰ ਬਹੁਤ-ਬਹੁਤ ਵਧਾਈ ਹੈ। ਨਾਲ ਹੀ ਸਾਰੇ NRI ਭਰਾਵਾਂ ਦਾ ਧੰਨਵਾਦ ਹੈ, ਜਿਹੜਾ ਹਰ ਸਾਲ ਪਿੰਡ 'ਚ ਆ ਕੇ ਖੇਡਾਂ ਨੂੰ ਉਤਸ਼ਾਹਿਤ ਕਰਨ ਵਾਸਤੇ, ਨੌਜਵਾਨੀ ਨੂੰ ਖੇਡਾਂ ਪ੍ਰਤੀ ਜੋੜਨ ਵਾਸਤੇ ਜੋ ਉਪਰਾਲਾ ਕਰਦੇ ਆ, ਖਰਚਾ ਕਰਦੇ ਆ, ਇਨਾਮ ਵੰਡਦੇ ਆ। ਮੈਂ ਸਮਝਦਾ ਨੌਜਵਾਨਾਂ ਨੂੰ ਬੜੀ ਵੱਡੀ ਇਨਕਰੇਜਮੈਂਟ ਮਿਲਦੀ ਹੈ, ਕਿਉਂਕਿ ਇਹ ਜਿਹੜੀ ਸਪੋਰਟਸ ਦੀ ਫੀਲਡ ਹੈ, ਇਹਦੇ 'ਚ ਜਿੰਨਾ NRI ਭਰਾਵਾਂ ਦਾ ਸਹਿਯੋਗ ਮਿਲੂਗਾ, ਉਨਾ ਹੀ ਮੈਂ ਸਮਝਦਾ ਪੰਜਾਬ ਔਰ ਦੇਸ਼ 'ਚੋਂ ਵੱਡੇ ਵੱਡੇ ਖਿਡਾਰੀ ਨਿਕਲਣਗੇ, ਕਿਉਂਕਿ ਬਹੁਤ ਵੱਡੀ ਆਬਾਦੀ ਆਪਣੀ, ਮਗਰ ਉਹਦੇ ਪ੍ਰਤੀ ਜੋ ਸਿੰਸੀਅਰਟੀ ਸਰਕਾਰਾਂ ਦੀ ਹੋਣੀ ਚਾਹੀਦੀ, ਉਹ ਘਾਟ ਦਿਸਦੀ ਹੈ। ਜੇ ਸਰਕਾਰਾਂ ਵੀ ਆਪਦੀ ਜ਼ਿੰਮੇਵਾਰੀ ਬਖੂਬੀ ਨਿਭਾਉਣ ਤੇ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਸਭ ਤੋਂ ਵੱਧ ਓਲੰਪਿਕਸ 'ਚ, ਏਸ਼ੀਅਨ ਗੇਮਸ 'ਚ, ਕਾਮਨਵੈਲਥ ਖੇਡਾਂ ਤੋਂ ਸਭ ਤੋਂ ਵੱਧ ਗੋਲਡ ਮੈਡਲ, ਜਿਵੇਂ ਚਾਈਨਾ ਦੀ ਕੋਈ ਗਿਣਤੀ ਮਿੰਤੀ ਨਹੀਂ ਸੀ, ਅੱਜ ਸਭ ਤੋਂ ਵੱਧ ਨੰਬਰ ਲੈ ਕੇ ਜਾਂਦੇ, ਸਾਡਾ ਦੇਸ਼ ਵੀ ਲੈ ਕੇ ਜਾਊਗਾ। ਇਸ ਲਈ ਸਰਵਨ ਸਿੰਘ ਹੋਰਾਂ ਨੂੰ, ਸਰਪੰਚ ਸਾਹਿਬ ਨੂੰ, NRI ਭਰਾਵਾਂ ਨੂੰ, ਇਕਬਾਲ ਸਿੰਘ ਜੀ ਜਿਹੜੇ ਪ੍ਰਧਾਨ ਨੇ ਕਲੱਬ ਦੇ, ਹੋਰ ਮੈਂਬਰ ਸਾਹਿਬਾਨਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।